ਜੇ ਨਾਲ ਆਇਡੈਂਟੀਫਾਈ ਕੀਤਾ ਹਾਂ ਜੀ ਹਾਂ ਜੀ ਸਰ ਅੱਜ ਪ੍ਰੈਸ ਕਾਨਫਰੰਸ ਹੈ ਇਸ ਬਾਰੇ ਕਾਜੀ ਹੋ ਉਸੇ ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਚੋਰੀ ਦੇ ਮੰਦੇ ਨਜ਼ਰ ਰੱਖਦੇ ਹੋਏ ਸੱਸੀ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ ਸਾਡੀ ਇੱਕ ਟੀਮ ਜਿਹੜੀ ਏਐਸਆਈ ਦਰਸ਼ਨਦੀਪ ਸਿੰਘ ਦੀ ਅਗਵਾਈ ਚ ਕੰਮ ਕਰ ਰਹੀ ਸੀ ਉਹਨੇ ਇੱਕ ਲੱਖੀ ਨਾਂ ਦਾ ਬੰਦਾ ਜਿਹੜਾ ਜੈ ਨਗਰ ਦਾ ਰਹਿਣ ਵਾਲਾ ਇੱਕ ਵਿਨੋਦ ਕੁਮਾਰ ਜਿਹੜਾ ਨੇਪਾਲ ਦਾ ਰਹਿਣ ਵਾਲਾ ਇਹਨਾਂ ਨੂੰ LED ਤੇ ਕਾਫੀ ਸਮਾਨ ਜਿਹੜਾ ਹੈਗਾ ਬਰਾਮਦ ਕਰਾਇਆ ਇਹਨਾਂ ਤੋਂ ਇਹਨਾਂ ਨੇ ਇੱਕ ਵਿਨੋਦ ਕੁਮਾਰ ਪੁੱਤਰ ਨਰਿੰਜਨ ਦਾਸ ਵਾਸੀ ਦੀਪ ਨਗਰ ਜਿਹੜਾ ਸੂਤਰਨਗਰ ਉੱਥੇ 24 25 ਦੀ ਦਰਮਿਆਨੀ ਰਾਤ ਨੂੰ ਇੱਕ ਕੋਠੀ ਤੋੜੀ ਸੀਗੀ ਉਹ ਆਪਣਾ ਪੀਰਤ ਯਾਤਰਾ ਤੇ ਗਏ ਹੋਏ ਸੀਗੇ ਕਿショ ਇਹਨਾਂ ਨੂੰ ਸ਼ੋ ਮਿਲੀ ਵੀ ਇਹ ਕੋਠੀ ਬੰਦ ਪਈ ਹੈ ਤੇ ਉਹ ਕੋਠੀ ਦੇ ਵਿੱਚ ਵੜ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਕੋਠੀ ਦੇ ਵਿੱਚੋਂ ਇਹ LED ਤੇ ਉਸ ਕਾਫੀ ਸਮਾਨ ਵਗੈਰਾ ਚੋਰੀ ਕਰਕੇ ਲੈ ਗਏ ਸੀ ਇੱਕ ਉਹਨਾਂ ਦੇ ਬੂਟ ਚੋਰੀ ਕਰਕੇ ਲੈ ਗਏ ਸੀ ਜਵਾਕ ਦੇ ਉਹ ਬੂਟਾਂ ਤੋਂ ਹੀ ਅਸੀਂ ਇਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਹੁਣ ਅੱਜ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕਾਫੀ ਇਹਨਾਂ ਕੋਲੋਂ रिकवरी होने दी उम्मीद है सर ए, ए, की सर जेड़ा ਤੁਸੀਂ ਮਰੇ ਬੂਟਾ ਤੋਂ ਉਹ ਕਿੱਦਾਂ ਨੂੰ ਪਛਾਣਿਆ ਸਰ ਇਹ ਕਿਹਨੇ ਵੇਚਣਾਗੇ ਬੂਟਾ ਕਿਤੇ ਵੇਚਣ ਦੀ ਅਸੀਂ ਕੀ ਕਰਿਆ ਬੂਟਾ ਨਹੀਂ ਇਹ ਜੀ ਅ ਅੰਡਰ ਬ੍ਰਿਜ ਕੋਲੇ ਸਾਡੇ ਨਾਕੇ ਤੇ ਮਤਲਬ ਰੁਕੇ ਸੀਗੇ ਜਿਹੜੀ ਇਹਨਾਂ ਨੇ ਬੂਟ ਸੀਗੇ ਉਹ ਥੋੜਾ ਜਿਹਾ ਅੱਡ ਤਰੀਕੇ ਨਾਲ ਜਿੱਦਾਂ ਉਹ ਕਾਫੀ ਮਹਿੰਗੇ ਬੂਟ ਸੀਗੇ ਉਹ ਪਾਏ ਹੋਏ ਸੀਗੇ ਜਿਨ੍ਹਾਂ ਨੂੰ ਬੂਟਾਂ ਬਾਰੇ ਪੁੱਛਿਆ ਗਿਆ ਤੇ ਜਿਹੜਾ ਤਸੱਲੀ ਜਵਾਬ ਨਹੀਂ ਦਿੱਤਾ ਤੇ ਅਸੀਂ ਉਹਨਾਂ ਨੂੰ ਫੋਟੋ ਭੇਜ ਕੇ ਕਰਦਿਆਂ ਨੂੰ ਪੋਰਟ ਆਟੈਂਟੀਫਾਈ ਕਰਾਏ ਤੇ ਉਹ ਕਹਿੰਦੇ ਸਾਡੇ ਆ ਫਿਰ ਅਸੀਂ ਉਹਨਾਂ ਨੂੰ ਇੱਥੋਂ ਮਤਲਬ ਰਿਸਟ ਦਿੱਤਾ ਕੋਈ ਸੋਨੇ ਦੇ ਗਹਿਣੇ ਵੀ ਬ੍ਰਾਂਡ ਹੋਏ ਨੇ ਹਾਂਜੀ ਸੋਨੇ ਦੇ ਗਹਿਣੇ ਵੀ ਉਹਨਾਂ ਦੇ ਕਾਫੀ ਪਰੌਣ ਲੱਗੇ ਸੀਗੇ ਇਹ ਉਹ ਵੀ ਅਸੀਂ ਰਿਮਾਂਡ ਦੌਰਾਨ ਸਾਰਾ ਤੁਹਾਡੇ ਸਾਹਮਣੇ ਲਿਆਵਾਂਗੇ ਉਹ ਵੀ ਬ੍ਰਾਂਡ ਕਰਾਂਗੇ ਥੈਂਕ ਯੂ